ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਲਿਓ ਜੀ, ਅੱਜ ਕਈ ਦਿਨਾਂ ਬਾਅਦ ਲੱਗੇ ਆਪਾਂ ਵੀਡੀਓ ਬਣਾਉਣ। ਵਿਆਹ ਗਏ ਵੇ ਤੇ ਵੀਰ, ਵਿਆਹ ਕੇ ਵਿੱਚ ਕਈ ਦਿਨ ਟਾਈਮ ਨਹੀਂ ਲੱਗਿਆ। ਵਿਆਹ ਤਾਂ ਆਪਾਂ ਨੂੰ ਖਾਸ ਆਪਣੇ ਸਾਲੇ ਕਾ, ਮੁਬਾਰਕਾਂ ਬਾਈ ਨੂੰ ਬਹੁਤ ਬਹੁਤ ਵਿਆਹ ਕੀਆਂ। ਥਮੇ ਵੀ ਬਾਈ ਬਾਈ ਨੂੰ ਮੁਬਾਰਕਾਂ ਦਿਓ ਵਿਆਹ ਕੀਆਂ ਸਾਰੇ। ਚਲੇ ਜੀ, ਆਪਾਂ ਨੇ ਸਰੋਂ ਨੂੰ ਕਰਿਆ ਪਾਣੀ ਚੱਲਦਾ ਅੱਜ। ਯੂਰੀਆ ਲੱਦ ਲਿਆ ਅੱਜ ਮੈਂ ਮਰੂਤੀ। ਦੇਖੋ, ਚਲੇ ਆ ਪਾ ਕੇ ਪਾਣੀ ਲਾਵੇਂਗੇ ਸਰੋਂ ਨੂੰ, ਫਿਰ ਕਰੇਂਗੇ ਆਪਾਂ ਕਣਕ ਨੂੰ ਪਾਣੀ ਚੱਲਦਾ। ਮਰੂਤੀ ਮੈਂ ਯੂਰੀਆ ਲੱਦਣ ਲੱਗ ਗਿਆ, ਕਿਤੇ ਦਾਣਾ ਬਣਵਾ ਲਿਆ, ਇਸ ਕੰਮ ਆਵਾ ਬਾਈ, ਕਦੇ ਸ਼ਗਨ ਵਾਲੀ ਤੀ ਉਹ ਫੁੱਲ ਲੱਗੇ ਕਰਿਆਂ ਦੇ ਵਿਆਹਾਂ ਵਾਲੇ ਇਸ ਦਾ। ਟਾਈਮ ਟਾਈਮ ਕੀ ਗੱਲਾਂ ਹੁਆ। ਅੱਜ ਮਤਲਬ ਕਿਤੇ ਜੇ ਜਾਣਾ ਹੁਆ ਤਾਂ ਇਸ ਮਾ ਜਾਣਾ ਵੀ ਪਸੰਦ ਨਹੀਂ ਕਰਦੇ, ਦੂਈ ਗੱਡੀ ਲੈ ਕੇ ਜਹਾਂ। ਮਾੜਾ ਮੋਟਾ ਲੋਕਲ ਮਾ ਚਲਾਈ ਜਹਾਂ, ਜਿਸ ਤਰ੍ਹਾਂ ਕੋਈ ਕੰਮ ਕਾਰ ਹੁਆ ਕਿਤੇ, ਜਾਂ ਦੂਈ ਗੱਡੀ ਹੁੰਦੀ ਨਹੀਂ ਕਿਤੇ, ਥੋੜਾ ਬਹੁਤਾ ਜਾਣਾ ਆਣਾ ਪਿੰਡ ਪੁੰਡ ਮਾ, ਕੋਈ ਗੁਰੂ ਘਰ ਮੱਥਾ ਟੇਕਣ ਜਾਣਾ ਜਾਂ ਕੋਈ ਦਵਾਈ ਬੂਟੀ ਲੈਣ ਜਾਣਾ, ਤਾਂ ਮਾੜੀ ਮੋਟੀ ਚਲਾਵਾਂ ਆਪਾਂ ਇਹਨੂੰ, ਨਹੀਂ ਤਾਂ ਵੈਸੇ ਖੜੀ ਹੋ ਰਹਾ, ਜਾਂ ਕੋਈ ਦਾਣਾ ਬਣਵਾਉਣਾ ਡੰਗਰਾਂ ਦਾ, ਜਾਂ ਜਿਸ ਤਰ੍ਹਾਂ ਹੀ ਬਈ ਮੈਂ ਰੇਹ ਲੈ ਕੇ ਜਾਣਾ ਤਾਂ ਖੇਤ ਮਾ, ਤਾਂ ਮੈਂ ਮਰੂਤੀ ਚੱਕ ਲਿਆ। ਠੀਕ ਹੈ ਬਾਈ, ਦਿਖਾਵਾਂ ਤੁਹਾਨੂੰ, ਬਣੇ ਰਹੇ ਕਰੋ ਆਪਣੀ ਵੀਡੀਓ ਗੈਲ। ਕਰਦੀ ਜੀ ਮੋਟਰ ਚੱਲਦੀ, ਲਾਈਟ ਆ ਰਹੀ ਹੈ। ਲਾਈਟ ਦਾ ਬਾਈ ਨਜ਼ਾਰਾ ਇੱਕ ਪਾਸੇ ਭਗਵੰਤ ਮਾਨ ਸਰਕਾਰ ਦਾ ਵੀ ਲਾਈਟ ਦਿਨ ਦਿਨ ਆਵਾ, ਸਵੇਰੇ 8 ਤੇ 4 ਵਜੇ ਤੱਕ ਰੋਜ਼ ਲਾਈਨ ਚਲਾ। ਇਹ ਸਰੋਂ ਹੈ ਆਪਣੀ 1509 ਬੀਜੀ ਤੀ ਇਸ ਮਾ ਆਪਾਂ ਨੇ, 1509 ਤੇ ਬਾਅਦ ਸਰੋਂ ਬੀਜੀ ਵੀ ਹੈ। ਬਾਕੀ ਕਣਕ ਵੀ ਤਕਰੀਬਨ ਆਪਣੀ ਜਿਹੜੀ ਗੇਤੀ ਤੀ ਉਹ ਸਾਰੀ ਜੰਮ ਚੁੱਕੀ, ਪਾਣੀ ਪਾ ਹੋਊਗੀ ਬਸ। ਥੋੜੇ ਬਹੁਤੇ ਦਿਨਾਂ ਮਾ ਆਪਾਂ ਪਾਣੀ ਕਰ ਦੇਂਗੇ ਚੱਲਦਾ। ਕੁਛ ਗੇਤੀ ਕਣਕ ਨੂੰ ਤਾਂ ਸ਼ਾਇਦ ਕਰੀ ਵੀ ਇੱਕ ਮੋਟਰ ਚੱਲਦੀ ਇੱਧਰ। ਇਹ ਦੇਖੋ, ਐਨ ਵਧੀਆ ਜੰਮੀ ਐਨ। ਸੁਪਰ ਸੀਡਰ ਕੀ ਜਰਮੀਨੇਸ਼ਨ ਬਹੁਤ ਵਧੀਆ ਜੀ ਆਪਣੇ ਕੀ। ਜਸਵੰਤ ਵਾਲਾ ਸੁਪਰ ਸੀਡਰ ਹੈ ਆਪਣੇ ਪਾਸ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਦੇਖੋ, ਇਹ ਸਰੋਂ ਹੈ, ਇਹਨੂੰ ਲਾਇਆ ਪਾਣੀ ਲਾਵੇਂਗੇ ਆਪਾਂ ਇਹ। ਚੱਲ ਰਿਹਾ ਬਾਈ ਪਾਣੀ, ਪਾਈਪਲਾਈਨ ਪਈ ਵੀ ਹੈ ਖੇਤ ਮਾ ਆਪਣੇ ਪਾਸ, ਸਾਰਾ ਹੀ ਇਸ ਖੇਤ ਮਾ। ਇਹ ਵਿੱਚ ਜਿਹੜੀ ਥੋੜੀ ਕੱਲਰ ਜਿਹੀ ਦੈੜੀਆਂ ਇੱਕ ਦੋ, ਉੱਥੇ ਥੋੜੀ ਜੰਮਣੇ ਮਾ ਸਰੋਂ ਹੌਲੀ ਰਹੀ ਵੀ ਹੈ। ਜਿੱਦਣ ਬੀਜੀ ਤੀ ਥੋੜਾ ਗਿੱਲਾ ਵੀ ਤਾ ਉੱਥੇ ਖੇਤ। ਲਿਓ ਜੀ, ਆ ਗਏ ਆਪਾਂ ਅਗਲੀ ਮੋਟਰ ਪਰ। ਉਧਰ ਆਪਣਾ ਸਰੋਂ ਵਾਲਾ ਖਾਦ ਪਾ ਕੇ ਪਾਣੀ ਪੂਣੀ ਚੱਲਦਾ ਕਰਾ ਦਿਆ। ਇਹ ਮੋਟਰ ਖਰਾਬ ਹੋਈ ਵੀ ਆਪਣੀ, ਮੋਟਰ ਕੱਢेंगे ਆਪਾਂ, ਚੈਨ ਪੁਲੀ ਲਿਆਏ, ਬਲਜਿੰਦਰ ਵੀਰ ਆ ਰਿਹਾ। ਮੋਟਰ ਕੱਢ ਕੇ ਦੇਖਾਂ ਬਾਈ ਕਿਆ ਹੋਇਆ ਵਾ, ਕਦੀ ਕੀ ਖੜੀ ਹੈ। ਪਹਿਲਾਂ ਆਪਣਾ ਨਹਿਰ ਵਾਲੀ ਗੈਲ ਸਰੀ ਜਾਏਦਾ, ਇਹ ਆਪਣੀ ਲੇਬਰ ਆਵੇਗੀ ਗੰਨੇ ਵਾਲੀ ਉਰੇ, ਤੇ ਪਾਣੀ ਪੂਣੀ ਪੀਣੇ ਕਾ ਔਖਾ ਹੋ ਜਾ। ਇਸ ਕਰਕੇ ਬਾਈ ਆਪਾਂ ਮੋਟਰ ਕੱਢ ਕੇ ਇਹ ਠੀਕ ਠੂਕ ਕਰਕੇ ਪਾਵੇਂਗੇ। ਜੋੜ ਸੜੇ ਵੀ ਨਿਕੜੇ ਤਲੇ ਵਾਲੇ। ਮੋਟਰ ਕੱਢ ਕੇ ਲੱਦ ਕੇ ਚੱਲਣ ਲੱਗੇ, ਫਿਰ ਜੋੜ ਮਿਲ ਗਏ, ਦੇਖ ਲੈ ਹੈਂ। ਇਹ ਵੀ ਤਾਂ ਕੇਬਲ ਚੈੱਕ ਕਰੇ ਆ ਕਿ ਮੋਟਰ ਚੈੱਕ ਕਰੇ ਆ ਪਹਿਲਾਂ?
ਸਾਰਾ ਕੁਝ ਕਰੇਗਾ ਜਿੱਥੇ ਚੱਕ ਕੇ ਆਈ।
ਚੰਗੀ ਤਰ੍ਹਾਂ।
ਉਹ ਠੀਕ ਹੈ, ਤੂੰ ਤੇ ਮੋਟਰ ਤੋਂ ਇਹ ਲਾ ਰਿਹਾ ਲਿਪਰੀ ਕੁੜੀ ਕੇ ਝਾਂਜਰਾਂ ਪਵਾ ਰਿਹਾ।
ਕਿਹੜੇ ਲਾਈ ਵੀ?
ਲਾਲ ਕੇ ਲਾਈ ਵੀ ਹੈ, ਦੇਖ। ਦੇਖ ਗਈ ਸੀਰੀਅਸ ਹੋਈ। ਹਾਂ।
ਲਾ ਅਗਲੀ।
ਦੇਖ, ਠੀਕ ਹੈ ਨਾ?
ਅਗਲੀ ਲਾ ਬੁੱਗੇ।
ਜਿਹੜੀ ਮਰਜ਼ੀ ਹੈ।
ਪੀਲੀ ਕੇ ਲਾਈ ਹੈ।
ਇੰਨੀ ਕੁ ਤਾਂ ਅਰਥ ਦੱਸਿਓ ਕਰਾ ਮੋਟਰ। ਇੰਨੀ ਕੁ ਤਾਂ ਦੱਸਿਓ ਕਰਾ।
ਕਈ ਵਾਰੀ ਤਾਰ ਵੀ ਹੋ ਜਾਵੇ ਜੀ, ਲਾਲ ਕੇ ਲਾ।
ਲਾਲ ਕੇ ਲਾਈ ਦੀ ਪਹਿਲਾਂ, ਨੀਲੀ ਕੇ ਲਾ।
ਨੀਲਾ ਫੇਸ ਸੀ।
ਕਾਸ ਕੇ ਸਿਰੇ। ਮੋਟਰ ਕਿਨਾਰੇ ਉੱਠ ਰਿਹਾ। ਲੈ ਵੀ ਲੱਦ ਲਈ ਮੋਟਰ, ਤਾਰ ਵੀ ਲੱਦ ਗਈ, ਤਾਰ ਇੱਕ ਸ਼ਾਰਟ ਆ ਗਈ। ਬਲਜਿੰਦਰ ਵੀਰ ਨੇ ਕੱਲ੍ਹ ਨੂੰ ਜਾਣਾ ਕੁੜੀ ਕੀ ਪੰਜੀਰੀ ਲੈ ਕੇ। ਵੀਰ ਕਹਾ ਵੀ ਝਾਂਜਰਾਂ ਦਾ ਹੀਲਾ ਤਾਂ ਕਰਨਾ, ਕੁੜੀ ਨੂੰ ਝਾਂਜਰਾਂ ਪਾਣੀਆਂ, ਥਾਰੇ ਬਦਲੇ ਕੇ ਪਾਣੀਆਂ।
ਹਾਂ? ਉਹ ਉਸੀ ਪਰ ਹੋਏ। ਉਹ ਕਹਿੰਦੇ ਨੇ ਕਿ ਰੋਜ਼ ਆਏ ਨਹੀਂ, ਆਏ ਨਹੀਂ, ਥੋੜਾ ਮਾਰੀ ਪਹਿਲਾਂ ਰੀਲਾਂ ਬਣਾ
ਨਹੀਂ, ਫਿਰ ਤਾਂ ਕਿਹਾ ਨਹੀਂ ਤੂੰ ਤੈਨੇ, ਹੈਨਾ? ਕਹਾ ਵੀ ਮੋਟਰ ਕਾ ਤਾਂ ਸਰ ਗਿਆ, ਝਾਂਜਰਾਂ ਝਾਂਜਰਾਂ ਵਾਲੇ ਤੋਂ ਬਣਾ ਦੇ ਮੋਟਰ। ਚਲੋ, ਹੱਸਣੇ ਖੇਲਣੇ ਕੀ ਬਾਤਾਂ ਹੋਆ ਬਾਈ ਸਾਰੀਆਂ। ਤਾਰਾਂ ਵੀ ਮੋਟਰ, ਇੱਕ ਮੋਟਰ ਹੋਰ ਖਰਾਬ ਹੈ ਆਪਣੀ, ਉਹ ਕੱਢेंगे ਪਰਸੋਂ ਨੂੰ। ਇਹ ਮੋਟਰ ਖੋਲ ਕੇ ਦੇਖੋ ਵੀ ਪੈਂਚਰ ਹੈ ਵਿੱਚ ਕਿ ਫੂਕੀ ਵੀ, ਵੈਸੇ ਤਾਂ ਤਾਰ ਸ਼ਾਰਟ ਹੀ ਦੱਸ ਰਹੀ ਹੈ, ਫੂਕੀ ਵੀ ਹੋਏਗੀ। ਬਾਕੀ ਪੱਟ ਕੇ ਪਤਾ ਲੱਗਿਆ ਦੁਕਾਨ ਮਾ ਜਾ ਕੇ। ਪੀਵਾਂ ਚਾਹ, ਲਿਆ ਬਾਈ ਪਾਓ ਚਾਹ ਫਿਰ ਮੈਨੂੰ ਵੀ। ਖੋਲਦੀ ਜੀ ਮੋਟਰ, ਦੇਖਾਂ ਵਿੱਚ ਤੇ ਕਿਆ ਨਿਕਲਾ ਫਿਰ, ਲਗਾ ਕੁਛ ਪਤਾ ਚਾਨਣਾ।
ਦੇਖੇ ਭਾਈ ਕੱਢ ਕੇ।
ਕਿ ਝਾਂਜਰਾਂ ਪਵਾ ਗਈ।
ਝਾਂਜਰਾਂ।
ਪੈਂਚਰ ਹੈ ਕੋਈ। ਹੈ ਵਿੱਚ ਹੈ, ਬਾਹਰ ਨਹੀਂ ਹੈਗਾ। ਜੇ ਬਾਹਰ ਵਾਲਾ ਹੁੰਦਾ ਤਾਂ ਫਿਰ ਪਾਣੀ ਗੈਲ ਫੜਿਆ ਜਾਂਦਾ, ਹਨਾ? ਉਹ ਤਾਂ ਮੀਟਰ ਉੱਠਦਾ, ਅਰਥ ਹੁੰਦਾ।
ਕੱਲ੍ਹ ਤੋਂ ਵੀ ਜਾ ਰਹੇ ਖੇਲਣ ਮੇਲਣ।
ਖੇਲਣ ਮੇਲਣ।
ਦੇਖੀ।
ਇਸ ਗੱਲ ਫਿਰ ਸਾਫ਼ ਹੋ ਕੇ ਤੇਜ਼ਾਬ ਕੇ ਲੈਣ ਪਤਾ ਲੱਗ ਜਾਏਗਾ ਆਪਾਂ ਨੂੰ, ਹੈਂ।
ਆਹੋ, ਕਈ ਵਾਰੀ ਨਾ ਭੈਣ ਕਰ ਪਟਾਕਾ ਜਿਹਾ ਮਾਰ ਕੇ ਨਾ ਉਹੀ ਉੱਪਰ ਲੱਗਿਆ ਵਾ ਹੋਆ।
ਜੇ ਬਾਹਰ ਕਿਤੇ ਹੋਇਆ, ਜੇ ਵਿੱਚੋਂ ਹੋਇਆ ਫਿਰ ਤਾਂ ਨਹੀਂ ਕੋਈ ਹੱਲ ਹੈ।
ਵਿੱਚ ਵੀ ਜੇ ਉੱਪਰਲੇ ਸੈੱਟ ਨਾ ਹੋਇਆ ਕਿਸੇ ਨਾਲ, ਫਿਰ ਵੀ ਕਰ ਲਏ।
ਲੈ ਵੀ 25 ਰੁਪਏ ਕੀ ਤੇਜ਼ਾਬ ਕੀ ਬੋਤਲ ਕੰਮ ਕਰ ਗਈ ਆਪਣਾ। ਯੋ ਮਿਲ ਗਿਆ ਜੋੜ ਹਨਾ, ਇਹ ਅਰਥ ਹੋਇਆ ਵਾ। ਇਹ ਉਰੇ ਰੂਟਰ ਰਾਟਰ ਲੱਗ ਕੇ ਹੋਇਆ ਵੀਰ ਹਨਾ।
ਯੋ ਹੈ ਪੈਂਚਰ, ਪੈਂਚਰ ਮਿਲ ਗਿਆ। ਚਲੋ, 20 ਰੁਪਏ ਕੀ ਬੋਤਲ ਬਚ ਗਈ, ਫਿਰ ਵੀ ਸਾਰੀ ਤਾਂ ਨਹੀਂ ਲੱਗੀ। ਚਲੋ ਬਾਈ, ਸੁਖਾਲਾ ਹੀ ਸਰ ਜਾਏਗਾ, ਹਨਾ। ਲਿਓ ਜੀ, ਪਹੁੰਚ ਗਏ ਆਪਾਂ ਘਰੇ। ਮੋਟਰ ਪਾਵਾਂਗੇ ਆਪਾਂ ਪਰਸੋਂ ਨੂੰ। ਕੱਲ੍ਹ ਨੂੰ ਬਾਈ ਨੂੰ ਵੀ ਜਾਣਾ ਕਿਤੇ, ਬਲਜਿੰਦਰ ਨੂੰ, ਆਪਾਂ ਨੂੰ ਵੀ ਕੰਮ ਹੈ। ਲਾਵਾਂ ਟਰੈਕਟਰ ਅੰਦਰ, ਜਗ੍ਹਾ ਜੀ ਸੈੱਟ ਕਰਕੇ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਬਣੇ ਰਿਹਾ ਕਰੋ ਜੀ ਆਪਣੇ ਚੈਨਲ ਗੈਲ ਹੋਰ ਵਧੀਆ ਵਧੀਆ ਵੀਡੀਓ ਦੇਖਣੇ ਵਾਸਤੇ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।